ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਚਰਨਜੀਤ ਹੈ, ਮੈਂ ਕੁਰਾਲੀ ਸ਼ਹਿਰ ਦੀ ਰਹਿਣ ਵਾਲੀ ਹਾਂ ਤੇ ਜ਼ਿਲ੍ਹਾ ਮੋਹਾਲੀ ਹੈ। ਜਿਵੇਂ ਕਿ ਪੰਜਾਬ ਸਰਕਾਰ ਨੇ ਗ੍ਰਹਿਣੀਆਂ ਵਾਸਤੇ ਬੜੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਹੈ, ਖਾਸ ਕਰ ਬਿਜਲੀ ਲਈ। ਬਿਜਲੀ ਦੇ ਵਿੱਚ ਜਿਵੇਂ ਕਿ ਪਹਿਲਾਂ ਬਹੁਤ ਜ਼ਿਆਦਾ ਕਟੌਤੀ ਹੁੰਦੀ ਸੀਗੀ, ਉਸ ਤੋਂ ਬਾਅਦ ਹੁਣ ਮਾਨ ਸਾਹਿਬ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਤੋਂ ਕੋਈ ਵੀ ਬਿਜਲੀ ਦਾ ਕੱਟ ਨਹੀਂ ਲੱਗਿਆ। ਬੱਚਿਆਂ ਲਈ ਵੀ ਪੜ੍ਹਾਈ ਦੀ ਜਿਹੜੀ ਰੁਕਾਵਟ ਆਉਂਦੀ ਸੀ, ਉਹ ਵੀ ਪੂਰੀ ਹੋਈ ਹੈ। ਅਸੀਂ ਜਿਵੇਂ ਘਰ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਿਜਲੀ ਨਾਲ ਚੱਲਦੀਆਂ ਨੇ, ਖਾਸ ਕਰ ਕਿ ਪੱਖੇ ਹੋ ਗਏ, ਕੂਲਰ ਹੋ ਗਏ, ਮਾਈਕ੍ਰੋਵੇਵ, ਫਰਿੱਜ ਵਗੈਰਾ, ਇਹੋ ਜਿਹੀਆਂ ਚੀਜ਼ਾਂ ਨੂੰ ਬਿਜਲੀ ਦੇ ਆਉਣ ਨਾਲ ਜਿਹੜੀ ਰੁਕਾਵਟ ਹੋਈ ਸੀ, ਉਹ ਦੂਰ ਹੋਈ ਹੈ। ਜਿਵੇਂ ਕਿ ਗ੍ਰਹਿਣੀਆਂ ਨੂੰ ਹਰ ਕੰਮ ਵਿੱਚ ਦਿੱਕਤ ਆਉਂਦੀ ਸੀ, ਬਿਜਲੀ ਜੇ ਕਟੌਤੀ ਹੁੰਦੀ ਸੀ, ਉਹ ਵਿੱਚ ਵਿਚਾਲੇ ਕੰਮ ਰੁਕ ਜਾਂਦਾ ਸੀ, ਪਰ ਹੁਣ ਉਹ ਜਿਹੜਾ ਕੰਮ ਹੈ ਸਮੂਥਲੀ ਜਿਹੜਾ ਚੱਲ ਰਿਹਾ ਹੈ ਬਿਨਾਂ ਕਿਸੇ ਰੁਕਾਵਟ ਤੇ। ਤੇ ਅਸੀਂ ਸਾਰੇ ਵੱਲੋਂ ਇਹੀ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੀ ਉਹਨਾਂ ਨੇ ਇਹ 600 ਯੂਨਿਟ ਬਿਜਲੀ ਜਿਹੜੀ ਹੈ ਉਹ ਮੁਫਤ ਕੀਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਜਾਰੀ ਰਹੇ। ਜਿਵੇਂ ਕਿ ਪਹਿਲਾਂ ਬਿਜਲੀ ਦੇ ਕੱਟ ਬਹੁਤ ਜ਼ਿਆਦਾ ਲੱਗਦੇ ਸੀ, ਬੱਚਿਆਂ ਦੀ ਜਿਹੜੀ ਪੜ੍ਹਾਈ ਸੀ ਉਹ ਵਿੱਚ ਵਿਚਾਲੇ ਰੁਕ ਜਾਂਦੀ ਸੀ। ਅੱਜ ਦਾ ਜਿਹੜਾ ਸਮਾਂ ਹੈ, ਆਨਲਾਈਨ ਕਲਾਸ ਹੈ, ਡਿਜੀਟਲ ਹੋਇਆ ਹੋਇਆ ਤੇ ਬਿਜਲੀ ਜਿਹੜੀ ਪੂਰੀ ਤਰ੍ਹਾਂ ਰਹਿ ਰਹੀ ਹੈ, ਬਿਜਲੀ ਵਿੱਚ ਕੋਈ ਕਟੌਤੀ ਨਹੀਂ ਆ ਰਹੀ। ਬੱਚਿਆਂ ਨੂੰ ਜਦੋਂ ਜਿਸ ਟਾਈਮ ਵੀ ਉਹਨਾਂ ਨੇ ਪੜ੍ਹਾਈ ਸ਼ੁਰੂ ਕਰਨੀ ਹੈ, ਉਹ ਉਸ ਟਾਈਮ ਹੀ ਆਪਣੀ ਕਲਾਸ ਆਨਲਾਈਨ ਹੈ ਜਿਹੜੀ ਉਹ ਚਾਲੂ ਕਰ ਸਕਦੇ ਆ। 24 ਘੰਟੇ ਹੈ ਜਿਹੜੀ ਬਿਜਲੀ ਸਾਨੂੰ ਪ੍ਰੋਪਰ ਮਿਲ ਰਹੀ ਹੈ। ਇਸ ਉਪਰਾਲੇ ਵੱਲੋਂ ਤੇ ਪੰਜਾਬ ਸਰਕਾਰ ਦਾ ਅਸੀਂ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਨੇ ਸਾਨੂੰ ਸਹੂਲਤ ਦਿੱਤੀ ਹੈ।